ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਤੰਦੂਰੀ ਬੈਂਗਣ ਭੜਥਾ ਦੱਸ ਰਹੇ ਹਾਂ। ਇਹ ਬਹੁਤ ਹੀ ਟੇਸਟੀ ਬਣਦਾ ਜੀ। ਇਹ ਆਪਾਂ ਦੋ ਬੈਂਗਣ ਰੱਖੇ ਹੋਏ ਸੀਗੇ ਤੇ ਇਹ ਆਪਾਂ ਇਹਦੀ ਸਵਾਹ ਹੁਣ ਚੰਗੀ ਤਰ੍ਹਾਂ ਆਪਾਂ ਝਾੜ ਲਵਾਂਗੇ। ਇਹਦੀ ਸਵਾਹ ਝਾੜ ਕੇ ਤੇ ਫਿਰ ਆਪਾਂ ਇਹਨੂੰ ਵਾਸ਼ ਕਰ ਲਾਂਗੇ। ਇਹ ਮੈਂ ਸਵਾਹ ਲਈ ਹੈ ਝਾੜ, ਤੇ ਹੁਣ ਆਪਾਂ ਕਰਾਂਗੇ ਇਹਨੂੰ ਵਾਸ਼। ਇਹਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਾਂਗੇ ਆਪਾਂ।
ਇਹ ਕਿਹੋ ਜਿਹਾ ਬਣ ਗਿਆ ਕਲਰ?
ਇਹਨੂੰ ਆਪਾਂ ਸਾਫ਼ ਕਰ ਲਿਆ ਤੇ ਮੈਂ ਤੁਹਾਨੂੰ ਹੁਣ ਦੱਸਦੀ ਹਾਂ। ਦੇਖੋ ਜੀ, ਇਹ ਹੁਣ ਆਪਾਂ ਚੰਗੀ ਤਰ੍ਹਾਂ ਇਹਦਾ ਛਿੱਲੜ ਨੂੰ ਉਤਾਰ ਲਾਂਗੇ। ਜਿਹੜਾ ਇਹਦਾ ਛਿਲਕਾ ਹੈ ਉਹਨੂੰ ਆਪਾਂ ਉਤਾਰ ਲਾਂਗੇ।
ਗਰਮ ਬਹੁਤ ਜ਼ਿਆਦਾ।
ਪਹਿਲਾਂ ਇਹਦਾ ਇਹ ਕੱਟ ਲਾਂਗੇ, ਫਿਰ ਇਹਦਾ ਛਿਲਕਾ ਆਪਾਂ ਚੰਗੀ ਤਰ੍ਹਾਂ ਉਤਾਰ ਲਾਂਗੇ।
ਦੇਖੋ ਜੀ, ਇਹ ਆਪਾਂ ਤੰਦੂਰ ਦੇ ਵਿੱਚ ਬਣਾਏ ਆ ਜੀ।
ਇਹ ਬਹੁਤ ਹੀ ਟੇਸਟੀ ਬਣਦਾ ਤੇ ਤੁਸੀਂ ਇੱਕ ਵਾਰੀ ਜ਼ਰੂਰ ਇਹ ਟਰਾਈ ਕਰਨਾ। ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਇਹਦੇ ਕਰਦ ਨਾਲ ਵੀ ਸਾਰਾ ਇਹ ਉੱਤੋਂ ਜਿਹੜਾ ਇਹਦਾ ਆਪਾਂ ਪਕਾਇਆ ਵਾ ਇਹਨੂੰ ਉਤਾਰ ਲਾਂਗੇ। ਇਹ ਆਪਾਂ ਦੋਨਾਂ ਨੂੰ ਉਤਾਰ ਲਿਆ। ਇਹਦੇ ਵਾਸਤੇ ਆਪਾਂ ਟਮਾਟਰ, ਹਰੀ ਮਿਰਚ, ਅਦਰਕ ਲੰਮਾ ਕੱਟਿਆ ਹੋਇਆ, ਪਿਆਜ਼ ਕੱਟਿਆ ਹੋਇਆ ਤੇ ਇਹ ਆਪਾਂ ਜਿਹੜਾ ਭੁੜਥਾ ਰੱਖਿਆ ਸੀ ਇਹ ਆਪਣਾ। ਤੇ ਆਪਾਂ ਗੈਸ 'ਤੇ ਕੜਾਹੀ ਰੱਖ ਲਾਂਗੇ। ਕੜਾਹੀ ਰੱਖ ਕੇ ਇਹਦੇ ਵਿੱਚ ਆਪਾਂ ਹੁਣ ਸਰ੍ਹੋਂ ਦੇ ਤੇਲ 'ਚ ਇਹ ਤੁਸੀਂ ਬਣਾਇਓ ਜੀ। ਸਰ੍ਹੋਂ ਦੇ ਤੇਲ 'ਚ ਬਹੁਤ ਹੀ ਟੇਸਟੀ ਬਣਦਾ। ਤੁਸੀਂ ਘਿਓ ਦੇ ਵਿੱਚ ਜਾਂ ਰਿਫਾਈਂਡ ਦੇ ਵਿੱਚ ਇਹਨੂੰ ਨਹੀਂ ਬਣਾਉਣਾ, ਇਹਨੂੰ ਸਰ੍ਹੋਂ ਦੇ ਤੇਲ 'ਚ ਬਣਾਓ। ਸਰ੍ਹੋਂ ਦੇ ਤੇਲ 'ਚ ਇਹ ਬਹੁਤ ਹੀ ਕਰਾਰਾ ਬਣਦਾ। ਤੇ ਜੇ ਮੇਰੇ ਚੈਨਲ 'ਤੇ ਨਿਊ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਤੇਲ ਜਿਹੜਾ ਆਪਣਾ ਇਹ ਭਾਫਾ ਛੱਡਣ ਲੱਗ ਪਿਆ, ਇਹ ਪੂਰੀ ਤਰ੍ਹਾਂ ਭਾਫ ਛੱਡੀ ਜਾਂਦਾ। ਜਿੰਨਾ ਚਿਰ ਤੇਲ ਕਲਕਦਾ ਨਹੀਂ ਵਧੀਆ, ਉਨਾ ਚਿਰ ਤੁਸੀਂ ਪਿਆਜ਼ ਨਹੀਂ ਪਾਉਣੇ ਵਿੱਚ। ਦੇਖੋ ਜੀ, ਇਹ ਤੁਹਾਨੂੰ ਦਿਸ ਰਿਹਾ ਵੀਡੀਓ ਦੇ ਵਿੱਚ ਧੂੰਆਂ ਛੱਡ ਰਿਹਾ ਇਹ।
ਤੇ ਇਹਦੇ ਵਿੱਚ ਹੁਣ ਆਪਾਂ ਪਿਆਜ਼ ਪਾ ਦਿਆਂਗੇ। ਇਹ ਪਿਆਜ਼ ਆਪਾਂ ਵਿੱਚ ਪਾਤੀ ਆ। ਇਹਦੇ ਵਿੱਚ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਕੀ ਕੁਛ ਪਾਉਣਾ। ਮਾੜਾ ਜਿਹਾ ਬਰਾਊਨ ਜਦੋਂ ਹੋ ਗਏ ਪਿਆਜ਼, ਉਦੋਂ ਆਪਾਂ ਆਪਣੀ ਜਿਹੜੀ ਲੰਬੀ ਹਰੀ ਮਿਰਚ ਕੱਟੀ ਉਹ ਪਾਵਾਂਗੇ, ਅਦਰਕ ਪਾਵਾਂਗੇ ਤੇ ਟਮਾਟਰ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਇਹ ਆਪਾਂ ਮਿਕਸ ਕਰ ਦਿਆਂਗੇ ਵਿੱਚ ਚੰਗੀ ਤਰ੍ਹਾਂ ਤੇਲ ਦੇ ਵਿੱਚ। ਇੱਧਰ ਦੇਖੋ ਜੀ, ਆਪਣੇ ਪਿਆਜ਼ ਥੋੜ੍ਹੇ ਜਿਹੇ ਬਰਾਊਨ ਹੋ ਗਏ ਅੱਗੇ ਨਾਲੋਂ। ਤੇ ਜਦੋਂ ਬਰਾਊਨ ਹੋ ਗਏ ਤੇ ਹੁਣ ਇਹਦੇ ਵਿੱਚ ਆਪਾਂ ਟਮਾਟਰ ਤੇ ਹਰੀ ਮਿਰਚ ਵੀ ਅਦਰਕ ਜਿਹੜਾ ਕੱਟਿਆ ਸੀ ਉਹ ਵਿੱਚ ਆਪਾਂ ਪਾ ਤਾ। ਉਹ ਪਾ ਕੇ ਚੰਗੀ ਤਰ੍ਹਾਂ ਆਪਾਂ ਮਿਕਸ ਕਰਤਾ। ਹੁਣ ਮਿਕਸ ਕਰਕੇ ਥੋੜ੍ਹਾ ਜਿਹਾ ਆਪਾਂ ਚਿਰ ਇਹਨੂੰ ਪਕਾਵਾਂਗੇ। ਜਦੋਂ ਇਹ ਆਪਣਾ ਜਿਹੜਾ ਸਾਰਾ ਪਾਇਆ ਇਹ ਥੋੜ੍ਹਾ ਜਿਹਾ ਤੇਲ ਛੱਡ ਜੂਗਾ ਇਹ ਆਪਣਾ, ਤੇ ਉਦੋਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਜਿਹੜਾ ਆਪਣਾ ਪਿਆਜ਼, ਅਦਰਕ, ਟਮਾਟਰ ਅਤੇ ਹਰੀ ਮਿਰਚ ਉਹ ਬਣ ਗਈ ਹੈ। ਅਤੇ ਫਿਰ ਵਿੱਚ ਆਪਾਂ ਇਹਦੇ ਵਿੱਚ ਤੁਸੀਂ ਪਾਉਣਾ ਹੈ ਹਲਦੀ ਦੋ ਚਮਚ, ਕਿਉਂਕਿ ਕਈ ਲੋਕ ਹਲਦੀ ਨਹੀਂ ਪਾਉਂਦੇ। ਜਦ ਤੁਸੀਂ ਤੜਕੇ 'ਚ ਹਲਦੀ ਪਾਉਂਗੇ ਨਾ, ਉਹ ਸਮੈਲ ਨਹੀਂ ਤੁਹਾਨੂੰ ਆਉਂਦੀ ਗੀ। ਅਤੇ ਇਹਦੇ ਵਿੱਚ ਹੀ ਤੁਸੀਂ ਤੜਕੇ ਦੇ ਪਾਉਣਾ, ਆਪਦਾ ਟੇਸਟ ਦੇ ਅਕੋਰਡਿੰਗ ਨਮਕ ਪਾਉਣਾ ਅਤੇ ਹਰੀ ਮਿਰਚ ਆਪਣੀ ਪਾਈ ਮਾੜੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਅਤੇ ਫਿਰ ਇਹਦੇ ਵਿੱਚ ਜਿਹੜਾ ਆਪਾਂ ਰਿੰਨੇ ਹੋਏ ਆਪਣੇ ਬੈਂਗਣ ਆ ਉਹ ਵਿੱਚ ਪਾ ਦਿਆਂਗੇ। ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾ ਤੀ ਹੈ ਅਤੇ ਇਹਨੂੰ ਆਪਾਂ ਮਿਕਸ ਕਰ ਦਿਆਂਗੇ। ਇਹ ਆਪਾਂ ਮਿਕਸ ਕਰ ਲਿਆ। ਅਤੇ ਜਦੋਂ ਹੁਣ ਇਹ ਮਸਾਲਾ ਆਪਣਾ ਭੁੱਜ ਜੂਗਾ ਜਮਾਂ, ਫਿਰ ਵੀ ਆਪਣਾ ਨਾ ਜਿਹੜਾ ਮਸਾਲਾ ਉਹ ਮਾੜਾ ਜਿਹਾ ਤੇਲ ਛੱਡ ਜੂਗਾ, ਅਤੇ ਉਦੋਂ ਆਪਾਂ ਵਿੱਚ ਇਹਨੂੰ ਭੁਰਥਾ ਪਾ ਕੇ ਅਤੇ ਇਹਨੂੰ ਆਪਾਂ ਭੁੰਨ ਲਾਂਗੇ ਚੰਗੀ। ਇਹ ਬਹੁਤ ਹੀ ਟੇਸਟੀ ਬਣਿਆ ਸੀ ਜੀ ਅਤੇ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਬਣਿਆ ਅਤੇ ਟਰਾਈ ਜ਼ਰੂਰ ਕਰਨਾ ਜੀ ਇਸ ਤਰ੍ਹਾਂ। ਅਤੇ ਹਲਦੀ ਪਾ ਕੇ ਸਵਾਦ ਲੱਗਦਾ। ਕਈ ਲੋਕ ਹਲਦੀ ਨਹੀਂ ਪਾਉਂਦੇ, ਕਹਿੰਦੇ ਸਮੈਲ ਆਉਂਦੀ। ਬਾਅਦ ਵਿੱਚ ਨਹੀਂ ਤੁਸੀਂ ਪਾਉਣਾ, ਜਦੋਂ ਆਪਾਂ ਬੈਂਗਣ ਦਾ ਉਹ ਪਾ ਤਾ ਨਾ, ਉਦੋਂ ਨਹੀਂ ਪਾਉਣਾ ਗਾ। ਇਹਦੇ ਵਿੱਚ ਮਸਾਲੇ 'ਚ ਹੀ ਆਪਾਂ ਹਲਦੀ ਸਾਰਾ ਕੁਛ ਪਾ ਦੇਣਾ। ਅਤੇ ਇਹ ਦੇਖੋ ਜੀ, ਬਣ ਕੇ ਤਿਆਰ ਹੋ ਗਿਆ। Thank you for watching.